ਤੂੰ ਕਰ ਲੈ ਜਿਹੜਾ ਸਾਡੀ ਸਾਡੀ ਡਿਊਟੀ, ਅਸੀਂ ਆਪਦੀ ਕਰੀ ਜਾਂਦੇ ਯਾਰ।
ਫਿਰ ਭਾਈ ਕਰ ਲੈਣ ਦੇ। ਸਾਨੂੰ ਸੱਤ ਦਾ ਹੀ ਕੁਝ ਹੋ ਸਕਦਾ ਹੈਗਾ।
ਤੂੰ ਮੇਰੇ ਨਹੀਂ ਚਲੇਗੀ।
ਤੂੰ ਅਫਸਰ ਹੈ, ਮੁਲਾਜ਼ਮ ਹੈ।
ਯਾਰ, ਜਿਹੜੀ ਮੇਰੀ ਡਿਊਟੀ, ਮੈਂ ਆਪਦੀ ਡਿਊਟੀ ਕਰੀ ਜਾਂਦਾ। ਮਾਰਿਆ, ਮੈਂ ਉਹਨੂੰ ਕਹਿਤਾ।
ਬਸ ਮਾਰੇ ਨਹੀਂ ਆ। ਇੱਕ ਮਿੰਟ, ਅਸੀਂ ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦੇ ਆ, ਤੁਸੀਂ ਸਾਡੇ ਮੂਹਰੇ ਖੜ ਜਾਓ, ਸਾਨੂੰ ਅਰਥੀ ਫੂਕ ਲੈਣ ਦਿਓ।
ਤੇ ਫੂਕ ਲਓ, ਅਸੀਂ ਕਹੀ ਤਾਂ ਜਾਂਦੇ ਆ।
ਕਿੱਥੇ ਫੂਕੀ ਹੈ ਜੀ?
ਇੱਥੇ ਫੂਕ ਲਓ, ਉੱਥੇ ਫੂਕ ਲਓ।
ਤੁਸੀਂ ਉੱਥੇ ਬਾਅਦ ਜੋ ਮੜਾ ਗਾਹਾਂ ਖੜ ਜਾਓ, ਉਹ ਡੀਸੀ ਦਫ਼ਤਰ ਦੇ ਮੂਹਰੇ।
ਅਸੀਂ ਇੱਥੇ ਯਾਰ, ਸਾਡੀ ਡਿਊਟੀ, ਅਸੀਂ ਆਪਦੀ ਡਿਊਟੀ ਕਰੀ ਜਾਂਦੇ ਹਾਂ।
ਤੁਹਾਡੀ ਡਿਊਟੀ ਲਾਈ ਕਿਨੇ ਆ?
ਸਾਡੀ ਡਿਊਟੀ ਸਾਡੇ ਅਫਸਰਾਂ ਨੇ ਲਾਈ ਹੈ।
ਚਲੋ ਉਹਨੂੰ ਬੁਲਾਓ ਅਫਸਰ ਨੂੰ ਰੇ।
ਕੋਈ ਨਹੀਂ, ਅਸੀਂ ਬੁਲਾ ਲਾਂਗੇ। ਤੁਸੀਂ ਖੜੋਗੇ ਤਾਂ ਫੇਰ ਹੀ ਹੈ ਨਾ।
ਕਦੋਂ ਬੁਲਾਓਗੇ?
ਬੁਲਾਉਣ ਤਾਂ ਮੈਂ ਫੋਨ ਕਰੀ ਜਾਂਦਾ।
ਚਲੋ ਫਿਰ ਰਸਤਾ ਹੀ ਕੋਈ ਨਹੀਂ ਪਰਮਿੰਦਰ ਆਈ ਨਹੀਂ ਕਰ ਦਿੰਦੇ ਦਾ ਜੀ। ਹੁਣ ਮੈਂ ਆਪਦੇ ਆਪ ਨੂੰ ਅੱਗ ਲਾ ਉਰੇ।
ਤੇ ਉਹ ਕਰ ਲਓ ਆਪਦਾ ਤੁਸੀਂ।
ਫਿਰ ਉੱਥੇ ਜਾਣ ਦੇ, ਅਰਥੀ ਕੋਲ ਤਾਂ ਆ।
ਆ ਜਾਓ, ਆ ਜਾਓ ਜੀ, ਕੋਈ ਨਹੀਂ, ਚਲੋ।
ਅੱਗੇ ਰਹੋ, ਬੈਰੀਕੇਡ ਤੋਂ ਸਾਡੇ ਵਿੱਚ ਹੀ ਨਾ ਆਓ। ਤੁਸੀਂ ਜਾਣ ਕੇ ਵਿੱਚ ਆਉਣੇ ਹੋ।
ਤੁਸੀਂ ਥੋੜਾ ਅੱਗੇ ਅੱਗੇ ਕਰ ਲਓ ਕਮਾਂਡ ਤੁਸੀਂ।
ਤੁਸੀਂ ਜਾਣ ਕੇ ਕਹਿੰਦੇ ਹੋ, ਅਸੀਂ ਤੁਹਾਨੂੰ ਕਿਉਂ ਧੱਕੇ ਮਾਰਾਂਗੇ ਯਾਰ?
ਬਹੁਤ ਆ ਸਰ, ਬਹੁਤ ਆ ਵੀਰੇ, ਬਹੁਤ ਆ।
ਯਾਰ ਜਿਹੜੇ ਚੇਤਨ ਲੋਕ ਨੇ, ਚੇਤਨ ਲੋਕਾਂ ਦਾ ਵਰਕ ਹੈ ਆਪਣਾ, ਜਿਹੜੇ ਜਥੇਬੰਦੀਆਂ ਜਿਹੜੇ ਲੜਦੇ ਨੇ ਸ਼ੁਰੂ ਤੋਂ। ਆਪਾਂ ਅੱਜ ਉਹਨਾਂ ਦਾ ਇਕੱਠ ਰੱਖਿਆ ਸੀ ਵੀ ਹੁਣ ਆਪਾਂ ਪਹਿਲਾਂ ਬਹੁਤ ਲੋਕ ਆਉਂਦੇ ਸੀ, ਕੋਈ ਕਿਸੇ ਉਹਦਾ ਮਾਰਾ, ਅੱਜ ਆਪਾਂ ਜਮਾ ਉਹ ਖਰੇ ਲੋਕਾਂ ਦਾ ਇਕੱਠ ਰੱਖਿਆ ਸੀ ਵੀ ਜਿਹੜੇ ਮਰਨਗੇ ਵੀ ਤੇ ਖੜਨਗੇ ਵੀ ਤੇ ਲੜਨਗੇ ਵੀ ਵੀ ਜਾਣੀ ਕਿ ਆਪਾਂ ਛਾਣਾ ਲਾਇਆ ਹੋਇਆ ਸੀ ਪਹਿਲਾਂ ਵੀ ਰੀਨ ਝੜੂਗੀ, ਤੂੜੀ ਝੜੂਗੀ, ਸੋਨਾ ਨਿਕਲੂਗਾ। ਇਹ ਸਿਉਣਾ ਸੀ ਅੱਜ ਉਹ। ਤੇ ਅੱਜ ਅਸੀਂ ਆਪਦੀਆਂ ਮੰਗਾਂ ਰੱਖਣੀਆਂ ਸੀ ਤੇ ਅਰਥੀ ਫੂਕਣੀ ਸੀ, ਤੇ ਸਾਨੂੰ ਪੁਲਿਸ ਨੇ ਬੈਰੀਕੇਡ ਲਾ ਕੇ ਧੱਕਾ ਮੁੱਕੀ ਕਰੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੀ, ਤੁਸੀਂ ਪਾਸੇ ਪਾਸੇ ਹੋ ਜਾਓ, ਫੇਰ ਕਹਾਣੀ ਬਣਾਓ ਕੋਈ। ਉਵੇਂ ਕਹਾਣੀ ਬਣਾਉਂਦੇ ਵੀ ਤੁਹਾਡੇ ਨੌਜਵਾਨ ਤੱਕ ਸਾਰਾ ਕੋਈ ਵੀਡੀਓ ਚ ਉਵੇਂ ਜਿਵੇਂ ਹੈ। ਨਾ ਤਾਂ ਕੋਈ ਨਾ ਸਾਡੀ ਗੱਲ ਸੁਣੀ ਆ, ਨਾ ਸਾਡਾ ਕੋਈ ਉਹ ਕਰਿਆ, ਤੇ ਲੋਕ ਘਰਾਂ ਚ ਨਿਕਲੇ, ਅਸੀਂ ਆਪਦੀ ਜਾਨ ਤਲੀ ਤੇ ਧਰੀ ਹੋਈ ਹੈ ਇਹਨਾਂ ਨਾਲ ਇਹਨਾਂ ਦੀ। ਤੇ ਲੋਕੋ, ਤੁਹਾਨੂੰ ਬੇਨਤੀ ਹੈ, ਬਾਹਰ ਆਇਓ। ਇਹੀ ਨਸ਼ਾ ਬਕਿਆ ਰਹੇ ਨੇ ਸ਼ਰੇਆਮ, ਸਾਰਾ ਦਿਨ ਨਸ਼ਾ ਬਕਿਆਉਂਦੇ ਨੇ। ਸਾਡੀ ਮਾਨਸਾ ਦੀ ਪੁਲਿਸ ਹੀ ਨਸ਼ਾ ਬਕਿਆਉਂਦੀ ਆ। ਮੈਂ ਲਿਖ ਕੇ ਦਿੰਨਾ, ਮੈਥੋਂ ਲਿਖਾ ਕੇ ਦੇ ਦਿਓ, ਮੇਰੇ ਕੋਲ ਪ੍ਰੂਫ ਨੇ ਇਹਨਾਂ ਖਿਲਾਫ। ਜੇ ਨਸ਼ਾ ਵਿਕਣੋਂ ਹੀ ਹਟ ਰਿਹਾ ਇੰਨਾ ਕੁਛ ਹੋਣ ਦੇ ਬਾਵਜੂਦ, ਸਾਡੇ ਸ਼ਹਿਰ 'ਚ ਇੰਨਾ ਕੁਛ ਹੋ ਰਿਹਾ, ਫਿਰ ਵੀ ਨਸ਼ਾ ਵਿਕੀ ਜਾਂਦਾ। ਮੈਂ ਚਾਲੀ ਬੰਦੇ ਇੱਕ ਪਾਸੇ, ਸਾਰੀ ਪੁਲਿਸ ਇੱਕ ਪਾਸੇ, ਸਾਡੀ ਸਾਰੀ ਟੀਮ। ਸਾਡੀ ਟੀਮ ਕਿਹੜੀ ਹੈ, ਮੈਂ ਤੁਹਾਨੂੰ ਦਿਖਾਉਣਾ। ਸਾਡੀ ਟੀਮ ਪੰਜਾਹ ਸੱਠ ਮੁੰਡਿਆਂ ਦੀ ਟੀਮ ਤਿਆਰ ਹੋ ਰੱਖੀ ਹੈ, ਸੌ ਦੋ ਸੌ ਸਾਡੇ 'ਚ ਬਜ਼ੁਰਗ ਹੈ। ਅਸੀਂ ਚਾਲੀ ਬੰਦੇ ਨਸ਼ੇ ਵਾਲੇ ਪੰਦਰਾਂ ਮਿੰਟਾਂ 'ਚ ਫੜ ਦਿੰਦੇ ਆ ਜੇ ਫੜਨੇ ਹੋਣ, ਤੇ ਮੈਡੀਕਲ ਖੁੱਲੀ ਜਾਂਦੇ। ਤੇ ਇਹ ਇਹ ਫੜਦੇ ਨਹੀਂ ਕਿਸੇ ਨੂੰ, ਨਾ ਕੋਈ ਐਨਕਾਊਂਟਰ ਕਰਨ ਵਾਲੇ ਨੇ, ਐ ਪਿਸਤੌਲ ਧਰ ਕੇ ਕਸਟਡੀ 'ਚੋਂ ਬੰਦੇ ਗਰੀਬ ਘਰ ਦਾ ਜਵਾਕ ਮਾਰਨ ਵਾਲੇ। ਸਾਡੇ ਬੱਚੇ ਉਹੀ ਲਾਲ ਖੂਨ ਦੇ ਪਿਆਸੇ, ਤੇ ਹੁਣ ਉਹੀ ਗੱਲਾਂ ਸਾਡੇ ਨਾਲ ਕਰ ਰਹੇ, ਧੱਕਾ ਮਾਰਦੇ ਹੋ, ਮੁੱਕੀ ਮਾਰਦੇ ਹੋ। ਕਿਹਨੇ ਧੱਕਾ ਮਾਰਿਆ? ਜਾਣ ਕੇ ਮੂਹਰੇ ਹੋ ਕੇ ਖੜਦੇ ਨੇ ਵੀ ਅਸੀਂ ਅਰਥੀ ਫੂਕਣੀ ਐ, ਸਾਨੂੰ ਕੰਮ ਕਰ ਲੈਣ ਦਿਓ ਆਪਦਾ। ਨਹੀਂ ਫੂਕਣ ਦਿੰਦੇ।
ਅੱਗੇ ਦੀ ਕੀ ਰਣਨੀਤੀ ਰਹੂਗੀ?
ਅੱਗੇ ਦੇ ਨਾਲੇ ਤੇ ਧਰਨਾ ਚਲਾਵਾਂਗੇ, ਅੱਗੇ ਹੀ ਚੱਲਦਾ ਰਹੂਗਾ ਭਾਈ।